ਅੱਜ ਸਮੂਹ ਮੀਡੀਆ ਕਰਮੀਆਂ ਜੀ ਇੱਥੇ ਪੁੱਜਣ ਤੇ ਜਨਤਾਦਲ ਯੂनाइटेड ਪੰਜਾਬ ਦੀ ਟੀਮ ਧੰਨਵਾਦ ਕਰਦੀ ਹੈ ਮੈਂ ਸਤਨਾਮ ਸਿੰਘ ਗਿੱਲ ਜਨਰਲ ਸੈਕਟਰੀ ਪੰਜਾਬ ਜਨਤਾਦਲ ਯੂनाइटेड ਮੇਰੇ ਨਾਲ ਨੇ ਮੇਰੇ ਪੀਆਰਓ ਅਮਰਤਪਾਲ ਸਿੰਘ ਜੀ ਸ਼ਾਹਪੁਰ ਔਰ ਖੱਬਿਆਤ ਬੈਠੇ ਨੇ ਮੇਰੇ ਪੀਏ ਗੁਰਪ੍ਰੀਤ ਸਿੰਘ ਖਾਲਸਾ ਅੱਜ ਦਾ ਵਿਸ਼ਾ ਹੈਗਾ ਸਾਡਾ ਭਾਈ ਅਮਰਤਪਾਲ ਸਿੰਘ ਜੀ ਮੈਂਬਰ ਪਾਰਲੀਮੈਂਟ ਲੋਕ ਸਭਾ ਹਲਕਾ ਖਡੂਰ ਸਾਹਿਬ ਨੂੰ ਲੈ ਕੇ ਜੋ ਚਰਚਾਵਾਂ ਮੀਡੀਆ ਦੀ ਸੁਰਖੀਆਂ 'ਚ ਬਣੀਆਂ ਹਨ ਉਸ ਵਿਸ਼ੇ ਤੇ ਅੱਜ ਅਸੀਂ ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਵੋਟਰਾਂ ਦੇ ਹੱਕ 'ਚ ਜਮਹੂਰੀਅਤ ਦੇ ਹੱਕ 'ਚ ਔਰ ਲੋਕ ਪ੍ਰਤਨਿਧਤਾ ਐਕਟ ਦੇ ਹੱਕ ਦੇ ਵਿੱਚ ਆਪਣਾ ਸਟੈਂਡ ਵੀ ਸਪਸ਼ਟ ਕਰਨਾ ਚਾਹੁੰਦੇ ਆਂ ਔਰ ਅਸੀਂ ਲੋਕਾਂ ਦੇ ਵਿੱਚ ਜਿਹੜਾ ਪੰਬਲਪੂਸਾ ਬਣਿਆ ਜਿਹੜੀ ਇੱਕ ਰਾਜਨੀਤਿਕ ਪਾਰਟੀ ਦੇ ਝੂਠ ਆਗੂ ਵੱਲੋਂ ਭਾਈ ਅਮਰਤਪਾਲ ਸਿੰਘ ਮੈਂਬਰ ਆਫ ਪਾਰਲੀਮੈਂਟ ਨੂੰ ਇਸ ਅਹੁਦੇ ਤੋਂ ਖਾਰਜ ਕਰਨ ਦੀ ਅੱਜ ਜਿਹੜੀ ਮੰਗ ਕੀਤੀ ਗਈ ਹੈ ਲੋਕ ਸਭਾ ਦੇ ਮਾਨਯੋਗ ਸਪੀਕਰ ਸਾਹਿਬ ਵੱਲੋਂ ਉਸ ਦੇ ਸਬੰਧ ਵਿੱਚ ਅਸੀਂ ਬੜਾ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਜਮਹੂਰੀਅਤ ਦੇ ਵਿੱਚ ಮತਦਾਤਾਵਾਂ ਨੇ ਵੋਟਰਾਂ ਨੇ ਭਾਈ ਅਮਰਤਪਾਲ ਸਿੰਘ ਨੂੰ ਆਪਣਾ ਪ੍ਰਤੀਨਿਧ ਚੁਣ ਕੇ ਲੋਕ ਸਭਾ ਵਿੱਚ ਭੇਜਣ ਦੇ ਵਾਸਤੇ ਜੋ ਉਹਨਾਂ ਦਾ ਸੰਵਿਧਾਨਕ ਹੱਕ ਸੀ ਉਹਨਾਂ ਨੇ ਨਿਭਾਇਆ ਇਹੀ ਗੱਲ ਇਲੈਕਸ਼ਨ ਤੋਂ ਪਹਿਲਾਂ ਉਹਨਾਂ ਤੇ ਕਿਸੇ ਪਰਚੇ ਦੀ ਜਾਂ ਐਮਪੀ ਬਣਨ ਤੋਂ ਬਾਅਦ ਲਾਏ ਜੋ ਵੀ ਉਹਨਾਂ ਤੇ ਐਕਟ ਲਾਤਾ ਦੇਸ਼ ਵਿਰੋਧੀ ਦਾ ਉਹ ਇੱਕ ਅਦਾਲਤ ਦੇ ਵਿੱਚ ਨਿਆਂ ਪਾਲਿਕਾ ਦੇ ਵਿੱਚ ਚੱਲਣ ਵਾਲਾ ਮਸਲਾ ਵਾ ਜਿੰਨਾ ਚਿਰ ਤੱਕ ਮਾਨਯੋਗ ਅਦਾਲਤ ਭਾਈ ਅਮਰਤਪਾਲ ਸਿੰਘ ਐਮਪੀ ਨੂੰ ਦੋਸ਼ੀ ਕਰਾਰ ਨਹੀਂ ਕਰਦੀ ਉਹਨਾਂ ਚਿਰ ਤੱਕ ਉਹਨਾਂ ਦੀ ਜਿਹੜੀ ਮੈਂਬਰੀ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਖਤਰਾ ਪੈਦਾ ਨਹੀਂ ਹੋਣਾ ਚਾਹੀਦਾ ਜਨਤਾਦਲ ਯੂनाइटेड ਪੰਜਾਬ ਇਹ ਗੱਲ ਸਾਬਤ ਕਰਨਾ ਚਾਹੁੰਦੀ ਆ ਵੀ ਅਸੀਂ ਸਰਵੋੱਚ ਅਦਾਲਤ ਦੇ ਚੀਫ ਜਸਟਿਸ ਨੂੰ ਇੱਕ ਲੈਟਰ ਡਰਾਫਟ ਕੀਤਾ ਵਾ ਲਿਖਿਆ ਵਾ ਜਿਉਓਸੀ ਪੇ ਚੁੱਕੇ ਆ ਵੀ ਮਾਨਯੋਗ ਸੁਪਰੀਮ ਕੋਰਟ ਲੋਕ ਪ੍ਰਤਿਨਿਧਤਾ ਐਕਟ ਦੇ ਰੱਖਿਆ ਕਰਦੇ ਹੋਏ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੂੰ ਜਿਹੜਾ ਆਗਾਮੀ ਸੈਸ਼ਨ ਚੱਲਣ ਵਾਲਾ ਵਾ ਲੋਕ ਸਭਾ ਦਾ ਉਹਦੇ ਵਿੱਚ ਲੋਕਾਂ ਦੇ ਮੁੱਦੇ ਲੋਕਾਂ ਦੀ ਆਵਾਜ਼ ਦੀ ਤਰਜਮਾਨੀ ਕਰਨ ਦੀ ਪ੍ਰਵਾਨਗੀ ਦੇਵੇ ਉਹਦੇ ਲਈ ਜੋ ਵੀ ਲੀਗਲ ਪ੍ਰੋਵੀਜ਼ਨ ਹੈ ਚਾਹੇ ਉਹਨਾਂ ਨੂੰ ਇਨ ਟਰਮ ਵੀਲ ਦੇਵੇ ਤਾਂ ਕਿ ਘੱਟੋ-ਘੱਟ ਉਹ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਡੈਮੋਕ੍ਰੈਟਿਕ ਸਿਸਟਮ ਦੇ ਵੇਅ ਰਾਹੀਂ ਇਲੈਕਟ ਕਰਕੇ ਲੋਕ ਸਭਾ ਦਾ ਮੈਂਬਰ ਚੁਣਿਆ ਵਾ ਉਹ ਆਪਣੇ ਅਧਿਕਾਰਾਂ ਦੇ ਵਰਤੋਂ ਕਰ ਸਕਣ। ਸੋ ਸਭ ਤੋਂ ਵੱਡੀ ਗੱਲ ਇਹ ਹੈਗੀ ਆ ਇਹ ਦੇਸ਼ ਦੀ ਨਿਆਂਪਾਲਿਕਾ ਇਹ ਤੇ ਪਬਲਿਕ ਦੇ ਹੱਕ ਚ ਲੋਕ ਦੇ ਹੱਕ ਚ ਬਹੁਤ ਵੱਡਾ ਡਿਸੀਜਨ ਦੇ ਸਕਦੀ ਹੈ ਜਿਹਦੇ ਲਈ ਸਾਡੇ ਬਹੁਤ ਹੀ ਸੀਨੀਅਰ ਵਕੀਲ ਐਡਵੋਕੇਟ ਸਰਦਾਰ ਮਨਪ੍ਰੀਤ ਸਿੰਘ ਗਿੱਲ ਨੂੰ ਅਸੀਂ ਹੰਬਰ ਰਿਕਵੈਸਟ ਕੀਤੀ ਆ ਵੀ ਤੁਸੀਂ ਮਾਨਯੋਗ ਸੁਪਰੀਮ ਕੋਰਟ ਵਿੱਚ ਜਾ ਕੇ ਭਾਈ ਅਮਰਤਪਾਲ ਸਿੰਘ ਦੀ ਜਿਹੜੀ ਇੰਟਰਮ ਬੇਲ ਆ ਉਹ ਗ੍ਰੈਂਟਡ ਕਰਾਓ ਤਾਂ ਕਿ ਉਹ ਦੇਸ਼ ਦੀ ਪਾਰਲੀਮੈਂਟ ਵਿੱਚ ਜਾ ਕੇ ਆਪਣਾ ਜਿਹੜਾ ਕਰਤੱਵ ਆ ਸੰਵਿਧਾਨਕ ਕਰਤਵ ਉਹ ਨਿਭਾ ਸਕੋ। ਸੋ ਮੈਂ ਰਾਸ਼ਟਰਪਤੀ ਭਾਰਤ ਦੇ ਰਾਸ਼ਟਰਪਤੀ ਜੀ ਨੂੰ ਇਹ ਬੇਨਤੀ ਕਰਾਂਗਾ ਕਿ ਲੋਕ ਹਿੱਤ ਨੂੰ ਧਿਆਨ ਚ ਰੱਖਦੇ ਹੋਏ ਇਸ ਪਾਸੇ ਧਿਆਨ ਦੇਣ ਉਹਨਾਂ ਦੀ ਮੈਂਬਰੀ ਖਾਰਜ ਕਰਨ ਦੀ ਲੋੜ ਨਹੀਂ ਜਿਹੜੀ ਕਾਨੂੰਨ ਦੀ ਆੜ ਹੇਠ ਉਹਨਾਂ ਦੇ ਲੋਕ ਪ੍ਰਤਨਿਧਤਾ ਐਕਟ ਨੂੰ ਵਾਇਨਡ ਕੀਤਾ ਜਾ ਰਿਹਾ ਬਾ ਉਹਨੂੰ ਰੁਕਿਆ ਜਾਵੇ ਔਰ ਸਾਡਾ ਜਿਹੜਾ ਲੋਕ ਸਭਾ ਹਲਕਾ ਖਲੂਰ ਸਾਹਿਬ ਜਿਹੜਾ ਡਾਰਕ ਜੌਨ ਚ ਜਾ ਚੁੱਕਾ ਵਾ ਇਹਨੂੰ ਡਾਰਕ ਜੌਨ ਚੋਂ ਕੱਢੇ ਜਾਵੇ ਔਰ ਐਮਪੀ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਜੋ ਵੀ ਉਹਨਾਂ ਦੇ ਹੱਕ ਹਕੂਕ ਆ ਉਹ ਬਹਾਲ ਕੀਤੇ ਜਾਣ ਅਸੀਂ ਦੇਸ਼ ਦੀ ਸਰਵੋੱਚ ਅਦਾਲਤ ਤੋਂ ਇਹ ਇਨਸਾਫ ਦੀ ਮੰਗ ਕਰਦੇ ਹਾਂ ਉਮੀਦ ਕਰਦੇ ਹਾਂ ਵੀ ਦੇਸ਼ ਦੀ ਸਰਵੋੱਚ ਅਦਾਲਤ ਪਬਲਿਕ ਹਿੱਤ ਦੇ ਵਿੱਚ ਕੋਈ ਵਾਜਬ ਔਰ ਕੋਈ ਸਾਰਤਕ ਫੈਸਲਾ ਲਏਗੀ ਜਿਹਦੇ ਨਾਲ ਲੋਕ ਸਭਾ ਦਾ ਕਖਡੂਰ ਸਾਹਿਬ ਦੇ ਲੋਕਾਂ ਦੀ ਜਿਹੜੀ ਪ੍ਰਤਨਿਧਤਾ ਵਾ ਉਹ ਦੇਸ਼ ਦੀ ਸਦਨ ਵਿੱਚ ਗੂੰਜੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ